ਸਿੱਖਾਂ ਦੀ ਹੋਂਦ ਨੂੰ ਬਚਾਉਣ ਵਾਸਤੇ, ਸਿੱਖਾਂ ਦੀ ਪੱਗ, ਸਿੱਖਾਂ ਦਾ ਦਾੜ੍ਹਾ, ਉਸ ਨੂੰ ਦੁਨੀਆ ਦੇ ਸਾਹਮਣੇ ਲਿਆਉਣ ਵਾਸਤੇ ਇਸ ਸਰਦਾਰ ਮਲਕੀਤ ਸਿੰਘ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਔਰ ਫਸਟ ਸਿੱਖ ਹੈ ਜਿਹੜੇ ਇੰਨੀ ਉਚਾਈ ਤੇ ਪਹੁੰਚੇ। ਕਿਵੇਂ ਉਹਨਾਂ ਨੇ ਆਪਣੀਆਂ ਔਕੜਾਂ, ਕਠਿਨਾਈਆਂ ਟਾਈਮ ਦੇ ਨਾਲ ਦੱਸੀਆਂ, ਕਿਸ ਤਰ੍ਹਾਂ ਉਸ ਟਾਈਮ ਦੇ ਉੱਤੇ ਸਾਰੀਆਂ ਉਹਨਾਂ ਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹਨਾਂ ਨੇ ਉਸ ਦੇ ਬਾਵਜੂਦ ਵੀ ਆਪਣੀ ਸਿੱਖੀ ਨਹੀਂ ਛੱਡੀ। ਉਹਨਾਂ ਕਕਾਰ ਵੀ ਨਾਲ ਲੈ ਕੇ ਗਏ ਆਪਣੇ ਤੇ ਔਰ ਉਹਨਾਂ ਨੇ, ਮੈਂ ਸਮਝਦਾ ਕਿ ਸਿੱਖ ਕੌਮ ਦਾ ਨਾਂ ਉੱਚਾ ਕੀਤਾ। ਮੈਂ ਅੱਜ ਉਹਨਾਂ ਨੂੰ ਧੰਨਵਾਦ ਕਰਦਾ ਹਾਂ, ਕਿਉਂਕਿ ਉਹਨਾਂ ਨੇ ਜਿਹੜੀ ਡਰੈਸ ਪਾਈ ਵੀ ਸੀ, ਜਿਹੜੀ ਲੈ ਕੇ ਉਹ ਉਹਦੇ ਉੱਤੇ ਚੜ੍ਹੇ ਐਵਰੈਸਟ ਤੇ, ਉਹ ਕਿੱਟ ਅੱਜ ਜਿਹੜੀ ਹੈਗੀ ਹੈ ਯੂਨੀਵਰਸਿਟੀ ਨੂੰ, ਬੱਚਿਆਂ ਦੀ ਸਾਰੀ ਜ਼ਿੰਦਗੀ ਦੇ ਵਿੱਚ ਉਹ ਦੇਖਣ, ਇਸ ਤੋਂ ਜਿਹੜਾ ਹੈਗਾ ਸੇਧ ਲੈਣ, ਇਸ ਲਈ ਉਹਨਾਂ ਨੇ ਉਹ ਤਕਰੀਬਨ $10,000 ਦੀ ਇੱਕ ਜਿਹੜੀ ਆਪਣੀ ਕਿੱਟ ਹੈਗੀ ਆ, ਉਹ ਯੂਨੀਵਰਸਿਟੀ ਨੂੰ ਡੋਨੇਟ ਕੀਤੀ ਆ।
50 ਸਾਲ ਦੀ ਉਮਰ ਦੇ ਵਿੱਚ ਮੌਤ ਤੇ ਮੋਹ ਦਾ ਜਿਹੜਾ ਕਿ ਰਾਹ ਪੱਧਰਾ ਕਰ ਦਿੱਤਾ ਹੈ, ਕੀ ਕਹਿਣਾ ਚਾਹੋਗੇ?
ਮੈਂ ਨਾ ਦੇਖੋ, ਮੈਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਅਸੀਂ ਇੱਕ ਬੱਸੀ ਪਠਾਣਾ ਦੇ ਵਿੱਚ ਨਾ ਹੋਲੀ ਹਾਰਟ ਪਬਲਿਕ ਸਕੂਲ ਚਲਾਉਂਦੇ ਹਾਂ। ਇਹ ਸਭ ਤੋਂ ਪਹਿਲੇ ਵਿਦਿਆਰਥੀ ਉਸ ਸਕੂਲ ਦੇ ਹੈਗੇ ਆ ਜਿਨ੍ਹਾਂ ਨੇ ਚੌਥੀ ਤੱਕ ਜਿਹੜੀ ਹੈਗੀ ਆ ਆਪਣੀ ਪੜ੍ਹਾਈ ਆ ਉੱਥੇ ਕੀਤੀ। ਮੈਂ ਇਹਨਾਂ ਨੂੰ ਪੁੱਛਿਆ ਕਿ ਤੁਹਾਡੇ ਪਿੱਛੇ ਮੋਟੀਵੇਸ਼ਨ ਕੀ ਕੰਮ ਕਰਦੀ ਸੀ? ਉਹ ਕਹਿੰਦੇ ਮੋਟੀਵੇਸ਼ਨ ਇਹ ਕੰਮ ਕਰਦੀ ਸੀ ਕਿ ਮੇਰਾ ਸਕੂਲ ਹੈ ਜਿਹੜਾ, ਉਹ ਮੇਰੇ ਪਿੰਡ ਤੋਂ 7-8 ਕਿਲੋਮੀਟਰ ਦੀ ਦੂਰੀ ਤੇ ਸੀ, ਬੌੜ ਪਿੰਡ। ਕਹਿੰਦੇ ਜਦੋਂ ਕੋਈ ਰਿਕਸ਼ਾ ਨਹੀਂ ਸੀ ਆਉਂਦਾ, ਮੈਂ ਭੱਜ ਕੇ ਆ ਜਾਂਦਾ ਸੀ, ਪਰ ਮੈਨੂੰ ਪੜ੍ਹਾਈ ਦਾ ਬਹੁਤ ਸ਼ੌਕ ਸੀ। ਔਰ ਸਾਡੇ ਸਕੂਲ ਦੇ ਜਿਹੜੇ ਬਹੁਤ ਹੀ ਐਨਲਾਈਟਨਡ ਟੀਚਰ ਸੀ, ਉਹਨਾਂ ਨੇ ਇਸ ਬੱਚੇ ਨੂੰ ਇਸ ਗੱਲ ਲਈ ਪ੍ਰੇਰਿਆ ਕਿ ਤੇਰੇ ਲਈ ਅੱਗੇ ਥਾਂ ਹੈਗੀ ਆ। ਇਸ ਦਾ ਪੇਪਰ ਦਵਾਇਆ ਔਰ ਪੀਪੀਐਸ ਨਾਭਾ ਦੇ ਵਿੱਚ ਐਡਮਿਸ਼ਨ ਦਵਾਈ। ਐਡਮਿਸ਼ਨ ਤੋਂ ਬਾਅਦ ਇਹਨਾਂ ਨੇ ਬੀਐਸਸੀ ਕੀਤੀ, ਐਮਬੀਏ ਕੀਤੀ, ਐਗਰੀਕਲਚਰ ਯੂਨੀਵਰਸਿਟੀ, ਔਰ ਥਰੂ ਆਊਟ ਟੌਪਰ ਰਹਿਣ ਵਾਲਾ ਵਿਅਕਤੀ ਨਿਊਜ਼ੀਲੈਂਡ ਦੀ ਧਰਤੀ ਦੇ ਉੱਤੇ ਜਾ ਕੇ ਉਸ ਦੇ ਮਨ ਦੇ ਵਿੱਚ ਇੱਕ ਵਾਰੀ ਆਇਆ ਕਿ ਮੈਂ ਸਿੱਖ ਹੋਣ ਦੇ ਨਾਤੇ ਕਿਉਂ ਨਾ ਇਸ ਚੋਟੀ ਨੂੰ ਵੀ ਸਰ ਕਰਕੇ ਦੇਖ ਲਵਾਂ। ਤੇ ਮੈਂ ਉਹਨਾਂ ਨਾਲ ਹੱਸਦਾ ਸੀ, ਮੈਂ ਕਿਹਾ ਬਈ ਤੁਹਾਨੂੰ ਕੀ ਦਿਖਿਆ? ਕਹਿੰਦੇ ਉੱਪਰ ਖੜ੍ਹੇ ਨੂੰ ਤਾਂ ਰੱਬ ਨੇੜੇ ਸੀ, ਥੱਲੇ ਮੇਰਾ ਸਕੂਲ ਦਿਖ ਰਿਹਾ ਸੀ। ਮਤਲਬ ਇਸ ਤਰ੍ਹਾਂ ਦਾ ਬੜੀ ਭਾਵੁਕ ਉਹਨਾਂ ਨੇ ਗੱਲਾਂ ਕੀਤੀਆਂ ਤੇ ਬਹੁਤ ਚੰਗਾ ਲੱਗਿਆ। ਮੈਂ ਉਹਨਾਂ ਨੂੰ ਵਧਾਈ ਦਿੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਗੁਰੂਆਂ ਪੀਰਾਂ ਦੀ ਸ਼ਾਨ, ਅੱਜ ਸਭ ਤੋਂ ਵੱਡਾ ਸਿੱਖਾਂ ਦੇ ਲਈ ਮਾਣ ਮਲਕੀਤ ਸਿੰਘ ਬਣੇ ਨੇ ਤੇ ਉਹਨਾਂ ਨੇ ਮਾਊਂਟ ਐਵਰੈਸਟ ਤੇ ਜਿਹੜਾ ਕਿ ਨਿਸ਼ਾਨ ਸਾਹਿਬ ਝੁਲਾਇਆ ਹੈ ਤੇ ਉੱਥੇ ਹੀ ਅੱਜ ਉਹਨਾਂ ਨੂੰ ਸਨਮਾਨ ਵੀ ਕੀਤਾ ਹੈ। ਤੇ ਅੱਜ ਸਾਡੇ ਨਾਲ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਅਮਰਦੀਪ ਸਿੰਘ ਧਾਰਨੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਜੀ, ਅੱਜ ਸਿੱਖਾਂ ਦੇ ਲਈ ਮਾਣ ਦੀ ਗੱਲ ਆ, ਮਲਕੀਤ ਸਿੰਘ ਦੇ ਵੱਲੋਂ ਜਿਹੜਾ ਕਿ ਨਿਸ਼ਾਨ ਸਾਹਿਬ ਝੁਲਾਇਆ ਗਿਆ ਹੈ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਇਹ ਸਮਝਦਾ ਹੈਗਾ ਕਿ ਇਹ ਬਹੁਤ ਵੱਡੀ ਇੱਕ ਸਿੱਖਾਂ ਦੀ ਹੋਂਦ ਨੂੰ ਬਚਾਉਣ ਵਾਸਤੇ, ਸਿੱਖਾਂ ਦੀ ਪੱਗ, ਸਿੱਖਾਂ ਦਾ ਦਾੜਾ, ਉਸ ਨੂੰ ਦੁਨੀਆ ਦੇ ਸਾਹਮਣੇ ਲਿਆਉਣ ਵਾਸਤੇ ਇਸ ਸਰਦਾਰ ਮਲਕੀਤ ਸਿੰਘ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਔਰ ਫਸਟ ਸਿੱਖ ਹੈ ਜਿਹੜੇ ਇੰਨੀ ਉਚਾਈ ਤੇ ਪਹੁੰਚੇ। ਕਿਵੇਂ ਉਹਨਾਂ ਨੇ ਆਪਣੀਆਂ ਔਕੜਾਂ, ਕਠਿਨਾਈਆਂ ਟਾਈਮ ਦੇ ਨਾਲ ਦੱਸੀਆਂ, ਕਿਸ ਤਰ੍ਹਾਂ ਉਸ ਟਾਈਮ ਦੇ ਉੱਤੇ ਸਾਰੀਆਂ ਉਹਨਾਂ ਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹਨਾਂ ਨੇ ਉਸ ਦੇ ਬਾਵਜੂਦ ਵੀ ਆਪਣੀ ਸਿੱਖੀ ਨਹੀਂ ਛੱਡੀ। ਉਹਨਾਂ ਕਕਾਰ ਵੀ ਨਾਲ ਲੈ ਕੇ ਗਏ ਆਪਣੇ ਤੇ ਔਰ ਉਹਨਾਂ ਨੇ, ਮੈਂ ਸਮਝਦਾ ਕਿ ਸਿੱਖ ਕੌਮ ਦਾ ਨਾਂ ਉੱਚਾ ਕੀਤਾ। ਮੈਂ ਅੱਜ ਉਹਨਾਂ ਨੂੰ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਜਿਹੜੀ ਡਰੈਸ ਪਾਈ ਵੀ ਸੀ, ਜਿਹੜੀ ਲੈ ਕੇ ਉਹ ਉਹਦੇ ਉੱਤੇ ਚੜ੍ਹੇ ਐਵਰੈਸਟ ਤੇ, ਉਹ ਕਿੱਟ ਅੱਜ ਜਿਹੜੀ ਹੈਗੀ ਹੈ ਯੂਨੀਵਰਸਿਟੀ ਨੂੰ, ਬੱਚਿਆਂ ਦੀ ਸਾਰੀ ਜ਼ਿੰਦਗੀ ਦੇ ਵਿੱਚ ਉਹ ਦੇਖਣ, ਇਸ ਤੋਂ ਜਿਹੜਾ ਹੈਗਾ ਸੇਧ ਲੈਣ, ਇਸ ਲਈ ਉਹਨਾਂ ਨੇ ਉਹ ਤਕਰੀਬਨ $10,000 ਦੀ ਇੱਕ ਜਿਹੜੀ ਆਪਣੀ ਕਿੱਟ ਹੈਗੀ ਆ ਉਹ ਯੂਨੀਵਰਸਿਟੀ ਨੂੰ ਡੋਨੇਟ ਕੀਤੀ ਹੈ। ਔਰ ਡੋਨੇਟ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਬੱਚੇ ਆਉਣ ਵਾਲੇ ਇਹਨੂੰ ਦੇਖਣ ਔਰ ਇਸ ਤੋਂ ਜਿਹੜਾ ਹੈਗਾ ਅੱਗੇ ਆਪਣਾ ਰਸਤਾ ਅਖਤਿਆਰ ਕਰਨ।
ਜੀ, 53 ਸਾਲ ਦੀ ਉਮਰ ਦੇ ਵਿੱਚ ਮੌਤ ਤੇ ਮੋਹ ਦਾ ਜਿਹੜਾ ਕਿ ਰਾਹ ਪੱਧਰਾ ਕਰ ਦਿੱਤਾ ਹੈ, ਕੀ ਕਹਿਣਾ ਚਾਹੋਗੇ?
ਮੈਂ ਨਾ ਦੇਖੋ, ਮੈਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਅਸੀਂ ਇੱਕ ਬੱਸੀ ਪਠਾਣਾ ਦੇ ਵਿੱਚ ਨਾ ਹੋਲੀ ਹਾਰਟ ਪਬਲਿਕ ਸਕੂਲ ਚਲਾਉਂਦੇ ਹਾਂ। ਇਹ ਸਭ ਤੋਂ ਪਹਿਲੇ ਵਿਦਿਆਰਥੀ ਉਸ ਸਕੂਲ ਦੇ ਹੈਗੇ ਆ ਜਿਨ੍ਹਾਂ ਨੇ ਚੌਥੀ ਤੱਕ ਜਿਹੜੀ ਹੈਗੀ ਆ ਆਪਣੀ ਪੜ੍ਹਾਈ ਆ ਉੱਥੇ ਕੀਤੀ। ਮੈਂ ਇਹਨਾਂ ਨੂੰ ਪੁੱਛਿਆ ਕਿ ਤੁਹਾਡੇ ਪਿੱਛੇ ਮੋਟੀਵੇਸ਼ਨ ਕੀ ਕੰਮ ਕਰਦੀ ਸੀ? ਉਹ ਕਹਿੰਦੇ ਮੋਟੀਵੇਸ਼ਨ ਇਹ ਕੰਮ ਕਰਦੀ ਸੀ ਕਿ ਮੇਰਾ ਸਕੂਲ ਹੈ ਜਿਹੜਾ ਉਹ ਮੇਰੇ ਪਿੰਡ ਤੋਂ 7-8 ਕਿਲੋਮੀਟਰ ਦੀ ਦੂਰੀ ਤੇ ਸੀ, ਬੌੜ ਪਿੰਡ। ਕਹਿੰਦੇ ਜਦੋਂ ਕੋਈ ਰਿਕਸ਼ਾ ਨਹੀਂ ਸੀ ਆਉਂਦਾ, ਮੈਂ ਭੱਜ ਕੇ ਆ ਜਾਂਦਾ ਸੀ, ਪਰ ਮੈਨੂੰ ਪੜ੍ਹਾਈ ਦਾ ਬਹੁਤ ਸ਼ੌਕ ਸੀ। ਔਰ ਸਾਡੇ ਸਕੂਲ ਦੇ ਜਿਹੜੇ ਬਹੁਤ ਹੀ ਅਨਲਾਈਟਨਡ ਟੀਚਰ ਸੀ, ਉਹਨਾਂ ਨੇ ਇਸ ਬੱਚੇ ਨੂੰ ਇਸ ਗੱਲ ਲਈ ਪ੍ਰੇਰਿਆ ਕਿ ਤੇਰੇ ਲਈ ਅੱਗੇ ਥਾਂ ਹੈਗੀ ਆ। ਇਸ ਦਾ ਪੇਪਰ ਦਵਾਇਆ ਔਰ PPS Nabha ਦੇ ਵਿੱਚ ਐਡਮਿਸ਼ਨ ਦਵਾਈ। ਐਡਮਿਸ਼ਨ ਤੋਂ ਬਾਅਦ ਇਹਨਾਂ ਨੇ BSc ਕੀਤੀ, MBA ਕੀਤੀ, ਐਗਰੀਕਲਚਰ ਯੂਨੀਵਰਸਿਟੀ, ਔਰ ਥਰੂ ਆਊਟ ਟੌਪਰ ਰਹਿਣ ਵਾਲਾ ਵਿਅਕਤੀ ਨਿਊਜ਼ੀਲੈਂਡ ਦੀ ਧਰਤੀ ਦੇ ਉੱਤੇ ਜਾ ਕੇ ਉਸ ਦੇ ਮਨ ਦੇ ਵਿੱਚ ਇੱਕ ਵਾਰੀ ਆਇਆ ਕਿ ਮੈਂ ਸਿੱਖ ਹੋਣ ਦੇ ਨਾਤੇ ਕਿਉਂ ਨਾ ਇਸ ਚੋਟੀ ਨੂੰ ਵੀ ਸਰ ਕਰਕੇ ਦੇਖ ਲਵਾਂ। ਤੇ ਮੈਂ ਉਹਨਾਂ ਨਾਲ ਹੱਸਦਾ ਸੀ, ਮੈਂ ਕਿਹਾ ਬਈ ਤੁਹਾਨੂੰ ਕੀ ਦਿਖਿਆ? ਕਹਿੰਦੇ ਉੱਪਰ ਖੜ੍ਹੇ ਨੂੰ ਤਾਂ ਰੱਬ ਨੇੜੇ ਸੀ, ਥੱਲੇ ਮੇਰਾ ਸਕੂਲ ਦਿਖ ਰਿਹਾ ਸੀ। ਮਤਲਬ ਇਸ ਤਰ੍ਹਾਂ ਦਾ ਬੜੀ ਭਾਵੁਕ ਉਹਨਾਂ ਨੇ ਗੱਲਾਂ ਕੀਤੀਆਂ ਤੇ ਬਹੁਤ ਚੰਗਾ ਲੱਗਿਆ। ਮੈਂ ਉਹਨਾਂ ਨੂੰ ਵਧਾਈ ਦਿੰਦਾ ਉਹਨਾਂ ਦੇ ਵਾਈਫ ਵੀ ਨਾਲ ਆਏ ਵੇ ਆ, ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਬੜਾ ਵੱਡਾ ਜਿਗਰਾ ਰੱਖਿਆ ਕਿ ਉੱਥੇ ਨੂੰ ਆਪਣੇ ਹਸਬੈਂਡ ਨੂੰ ਤੋਰ ਦੇਣਾ, ਜਿਹੜੀ ਥਾਂ ਤੇ ਪਹਿਲਾਂ ਜਿਹੜਾ ਹੈਗਾ ਮੌਤ ਦਾ ਸਰਟੀਫਿਕੇਟ ਭਰਵਾਇਆ ਜਾਂਦਾ ਉਸ ਤੋਂ। ਔਰ ਉਸ ਤੋਂ ਬਾਅਦ ਇਹ ਦੱਸਦੇ ਸੀ ਕਿ ਇੱਕ ਥਾਂ ਇਹੀ ਜਿਹੀ ਆ ਗਈ ਜਿੱਥੇ 250-300 ਜਿਹੜੇ ਹੈਗੇ ਆ ਇਨਸਾਨੀ ਜਿਹੜੇ ਸਰੀਰ ਪਏ ਸੀ, ਜਿਨ੍ਹਾਂ ਨੂੰ ਉੱਥੋਂ ਲਿਫਟ ਨਹੀਂ ਕੀਤਾ ਜਾ ਸਕਦਾ, ਰਿਮੂਵ ਨਹੀਂ ਕੀਤਾ ਜਾ ਸਕਦਾ, ਪਰ ਇਹਨਾਂ ਨੇ ਫੇਰ ਵੀ ਉੱਥੇ ਜਾ ਕੇ ਹਾਰੇ ਨਹੀਂ। ਔਰ ਅਖੀਰ ਦੇ ਜਦ ਇੱਕ ਹੋਰ ਤੁਹਾਨੂੰ ਮੈਂ ਦੱਸਦਾ ਕਿ ਇਹਦੇ ਵਿੱਚ ਨਾ ਵਾਹਿਗੁਰੂ ਦਾ ਆਸਰਾ ਹੈ ਜਿਹੜਾ, ਬਹੁਤ ਵੱਡੀ ਗੱਲ ਹੈ। ਮੈਂ ਇਹਨਾਂ ਦੇ ਮੂੰਹੋਂ ਇਹ ਸਾਰੀਆਂ ਗੱਲਾਂ ਸੁਣੀਆਂ। ਇਹ ਜਦੋਂ ਪੀਪੀਐਸ ਸਕੂਲ ਨਾਭੇ ਦੇ ਵਿੱਚ ਲੱਗੇ ਨਾ, ਤਾਂ ਉਸ ਟਾਈਮ ਦੇ ਉੱਤੇ ਇੱਕ ਉਹਨਾਂ ਦੇ ਪ੍ਰਿੰਸੀਪਲ ਗਰੁੱਪ ਕੈਪਟਨ ਗਰੇਵਾਲ ਹੁੰਦੇ ਸੀ, ਔਰ ਉਹਨਾਂ ਨੇ ਬੜੀ ਪ੍ਰੇਰਨਾ ਉਹਨਾਂ ਤੋਂ ਕਹਿੰਦੇ ਮੈਂ ਲਈ। ਕਹਿੰਦੇ ਦੇਖੋ, ਉਹ ਮੇਰੇ ਟੀਚਰ ਸੀ, ਉਹ ਮੇਰੇ ਪ੍ਰਿੰਸੀਪਲ ਸੀ, ਉਹ ਫੌਜ ਦੇ ਵਿੱਚੋਂ ਸੀ, ਮੇਰੇ ਕੋਲ ਕੋਈ ਟ੍ਰੇਨਿੰਗ ਨਹੀਂ ਸੀ। ਉਹ ਕਹਿੰਦੇ ਸਿਰਫ 150 ਮੀਟਰ ਪਿੱਛੇ, ਸਿਰਫ 150 ਮੀਟਰ ਪਿੱਛੇ ਉਹ ਰਹਿ ਗਏ, ਉਹਨਾਂ ਤੋਂ ਚੋਟੀ ਸਰ ਨਹੀਂ ਹੋਈ। ਉਹਨਾਂ ਦਾ ਇੱਕ ਛੋਟਾ ਜਿਹਾ ਸਟੂਡੈਂਟ ਜਿਹੜਾ ਹੈਗਾ ਉਸ ਚੋਟੀ ਤੇ ਪਹੁੰਚ ਗਿਆ।
ਜੀ, ਬੱਚਿਆਂ ਲਈ ਉਮੀਦ ਕਰਦੇ ਹਾਂ ਕਿ ਇੱਕ ਮਿਸਾਲ ਬਣ ਕੇ ਆਓਗੇ।
ਬਿਲਕੁਲ ਬਿਲਕੁਲ। ਇਹ ਦੇਖੋ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਯੂਨੀਵਰਸਿਟੀ ਦਾ ਨਾਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਹੈ। ਇੱਕ ਗੁਰਸਿੱਖ ਬੰਦਾ ਅੱਜ ਪ੍ਰੇਰਨਾ ਸਰੋਤ ਬਣਿਆ, ਤਾਂ ਮੈਂ ਸਮਝਦਾ ਕਿ ਬੱਚਿਆਂ ਲਈ ਇਹਦੇ ਤੋਂ ਜਿਹੜਾ ਹੈਗਾ ਉਹਨਾਂ ਨੂੰ ਮੋਟੀਵੇਸ਼ਨ ਲੈਣੀ ਚਾਹੀਦੀ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।